ਹੈਲੋ एवਰੀਵਨ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਇੱਥੇ ਈਵਨਿੰਗ ਦਾ ਟਾਈਮ ਹੈ ਤੇ ਮੈਂ ਤੁਹਾਨੂੰ ਪਿਛਲੇ ਵਲੋਗ 'ਚ ਦੱਸ ਕੇ ਹਟੀ ਸੀ ਕਿ ਅੱਜ ਅਸੀਂ ਇੱਕ ਫੰਕਸ਼ਨ ਤੇ ਜਾਣਾ ਹੈ। ਅੱਜ ਇੱਕ ਬਰਥਡੇ ਪਾਰਟੀ ਹੈ ਤੇ ਇੱਕ ਐਨੀਵਰਸਰੀ ਪਾਰਟੀ ਹੈ, ਮਤਲਬ ਦੋਨੋਂ ਹੀ ਫੰਕਸ਼ਨ ਇਕੱਠੇ ਨੇ। ਤੇ ਅੱਜ ਅਸੀਂ ਉੱਥੇ ਉਹਦੇ ਲਈ ਤਿਆਰ ਹੋ ਰਹੇ ਸੀ ਤੇ ਨਿਮਰਤ ਦੇ ਪਾਪਾ ਵੀ ਆ ਚੁੱਕੇ ਸੀਗੇ ਤੇ ਬਸ ਮੈਂ ਵੀ ਰੈਡੀ ਸੀ। ਤੇ ਨਿਮਰਤ ਨੂੰ ਰੈਡੀ ਕਰਨ ਤੋਂ ਬਾਅਦ ਹੁਣ ਮੈਂ ਨਿਮਰਤ ਦੇ ਪਾਪਾ ਦੀ ਪ੍ਰੈਸ ਕਰਦੀ ਹਾਂ। ਤੇ ਮੈਨੂੰ ਨਾ ਪਹਿਲਾਂ ਪਤਾ ਨਹੀਂ ਹੁੰਦਾ ਕਿ ਉਹ ਕੀ ਪਾਉਣਗੇ, ਇਸ ਕਰਕੇ ਉਹ ਆ ਕੇ ਹੀ ਮੈਨੂੰ ਦੱਸਦੇ ਨੇ, ਕਿਉਂਕਿ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਕੀ ਪਾਉਣਾ ਉਹਨਾਂ ਨੇ। ਤੇ ਆਉਣ ਤੋਂ ਬਾਅਦ ਉਹ ਖੁਦ ਦੇਖਦੇ ਆ ਵੀ ਮੈਂ ਕੀ ਪਾ ਕੇ ਜਾਵਾਂ। ਫਿਰ ਜਦੋਂ ਉਹ ਕਹਿੰਦੇ ਆ, ਫਿਰ ਮੈਂ ਉਹ ਪ੍ਰੈਸ ਕਰਦੀ ਹਾਂ, ਕਿਉਂਕਿ ਪਹਿਲਾਂ ਮੇਰੇ ਨਾਲ ਬਹੁਤ ਵਾਰੀ ਐਵੇਂ ਹੋਇਆ, ਮੈਂ ਪਹਿਲਾਂ ਹੀ ਪ੍ਰੈਸ ਕਰਕੇ ਰੱਖ ਦਿੰਦੀ ਹੁੰਦੀ ਸੀ, ਪਰ ਉਹਨਾਂ ਦਾ ਮੂਡ ਨਹੀਂ ਹੁੰਦਾ ਸੀ, ਕੋਈ ਹੋਰ ਪਾ ਲੈਂਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਹੁਣ ਮੈਂ ਉਹਨਾਂ ਨੂੰ ਪੁੱਛਦੀ ਹਾਂ, ਫਿਰ ਉਹਨਾਂ ਨੂੰ ਆਪ ਨਹੀਂ ਪਤਾ ਹੁੰਦਾ। ਤੇ ਉਹ ਜਦੋਂ ਆਉਂਦੇ ਆ ਨਾ, ਫਿਰ ਆਪ ਹੀ ਚੈੱਕ ਕਰਕੇ ਫਿਰ ਦੇਖਦੇ ਆ ਵੀ ਪਹਿਲਾਂ ਡਿਸਾਈਡ ਕਰ ਲੈਂਦੇ ਆ ਕਿ ਉਹਨਾਂ ਨੇ ਕੀ ਪਾਉਣਾ ਆ, ਫਿਰ ਹੀ ਵੀ ਜਿਹੜੀ ਮੈਂ ਉਹਨਾਂ ਦੀ ਡਰੈਸ ਜਿਹੜੀ ਪ੍ਰੈਸ ਕਰਦੀ ਹੁੰਦੀ ਹਾਂ। ਤੇ ਇੱਥੇ ਮੈਂ ਤਾਂ ਰੈਡੀ ਹੋ ਚੁੱਕੀ ਸੀਗੀ। ਤੇ ਅੱਜ ਮੈਂ ਜਿਹੜਾ ਸੂਟ ਪਾਇਆ, ਮੈਨੂੰ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਮੇਰਾ ਸੂਟ ਕਿਵੇਂ ਲੱਗ ਰਿਹਾ ਆ। ਇਹ ਸੂਟ ਜਿਹੜਾ ਅੱਜ ਮੈਂ ਸੈਕਿੰਡ ਟਾਈਮ ਪਾ ਰਹੀ ਹਾਂ। ਤੇ ਪਹਿਲਾਂ ਇਹਦੇ ਨਾਲ ਦੁਪੱਟਾ ਥੋੜ੍ਹਾ ਬਨਾਰਸੀ ਸੀਗਾ ਤੇ ਉਹ ਲਿਆ ਨਹੀਂ ਸੀ ਜਾਂਦਾ। ਫਿਰ ਦੁਬਾਰਾ ਜਿਹੜਾ ਔਰਗੈਂਜਾ ਦਾ ਦੁਪੱਟਾ ਇਹਦੇ ਨਾਲ ਮੈਂ ਜਿਹੜਾ ਰੈਡੀ ਕਰਵਾਇਆ ਆ, ਲੈਸ ਵਗੈਰਾ ਲਗਾ ਕੇ, ਪਲੇਨ ਲੈ ਕੇ ਉਸ ਤੋਂ ਬਾਅਦ ਡਿਜ਼ਾਈਨ ਜਿਹੜਾ ਕਰਵਾਇਆ ਆ। ਤੇ ਬਹੁਤ ਸੋਹਣਾ ਲੱਗਦਾ ਹੁਣ ਇਹਦੇ ਨਾਲ ਵੀ ਜਿਹੜਾ ਸੂਟ ਵਧੀਆ ਤਰੀਕੇ ਨਾਲ ਪਾਇਆ ਜਾਂਦਾ ਆ, ਕਿਉਂਕਿ ਪਹਿਲਾਂ ਮੈਂ ਦੁਪੱਟੇ ਕਰਕੇ ਨਹੀਂ ਜਿਹੜਾ ਸੂਟ ਪਾਉਂਦੀ ਸੀਗੀ। ਤੇ ਇੱਥੇ ਮੈਂ ਰੈਡੀ ਹੋ ਚੁੱਕੀ ਹਾਂ, ਮੇਰੇ ਬਹੁਤ ਸਾਰੇ ਜਿਹੜਾ ਕੰਮ ਰਹਿ ਗਿਆ ਸੀਗਾ ਤੇ ਮੈਂ ਹੁਣ ਰੈਡੀ ਹੋ ਰਹੀ ਸੀ। ਤੇ ਨਿਮਰ ਦੇ ਪਾਪਾ ਤੇ ਤਿਆਰ ਹੋ ਹੀ ਚੁੱਕੇ ਸੀਗੇ। ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਥੋੜ੍ਹਾ ਬਹੁਤ ਜਿਹੜਾ ਨਿਮਰਤ ਦਾ ਰਹਿੰਦਾ ਆ, ਤੁਸੀਂ ਪਾ ਦਿਓ ਸ਼ੂਜ਼ ਵਗੈਰਾ, ਇੰਨੇ ਚਿਰ ਮੈਂ ਚੈੱਕ ਕਰ ਲੈਂਦੀ ਹਾਂ ਕਿ ਮੇਰਾ ਕੁਛ ਰਹਿ ਤਾਂ ਨਹੀਂ ਗਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਲੇਡੀਜ਼ ਬਹੁਤ ਜ਼ਿਆਦਾ ਟਾਈਮ ਲੈਂਦੀ ਹੈ। ਤੇ ਮੈਂ ਤਾਂ ਬਹੁਤ ਜ਼ਿਆਦਾ ਟਾਈਮ ਲੈਂਦੀ ਹਾਂ ਤਿਆਰ ਹੋਣ 'ਚ ਜਦੋਂ ਕਿਤੇ ਜਾਣਾ ਹੁੰਦਾ ਆ, ਕਿਉਂਕਿ ਮੈਨੂੰ ਐਂ ਹੋ ਜਾਂਦਾ ਵੀ ਕਿਉਂਕਿ ਘਰ ਵਿੱਚ ਨਾ ਆਪਾਂ ਤਿਆਰ ਤਾਂ ਹੁੰਦੇ ਨਹੀਂ, ਤੁਸੀਂ ਵਲੋਗ 'ਚ ਦੇਖਦੇ ਹੀ ਹੋ, ਕਦੇ ਕਦੇ ਹੁੰਦਾ ਮੂਡ ਹੈ ਨਾ ਤਿਆਰ ਹੋਣ ਦਾ, ਫਿਰ ਮੈਨੂੰ ਐਂ ਹੁੰਦਾ ਵੀ ਕੋਈ ਕਮੀ ਨਾ ਰਹਿ ਜੇ ਬਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਪਾਰਟੀ ਤੇ ਰੈਡੀ ਹੋ ਗਏ। ਸੂਟ ਮੇਰਾ ਕਿਵੇਂ ਲੱਗ ਰਿਹਾ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਕੌਣ ਆਇਆ?
ਚਲਾ ਗਿਆ।
ਇੱਧਰ ਆਇਆ।
ਆਂਟੀ, ਐ ਜੀ ਜਦੋਂ ਲਾਈਟ ਚੱਲ ਜਾਂਦੀ ਹੈ, 10-10 ਮਿੰਟਾਂ ਉੱਠਦਾ ਨਹੀਂ ਹੈਗਾ।
ਹੈਲੋ।
Happy birthday dear Bhabhi ji, happy birthday to you. Many many happy returns of the day. ਬਹੁਤ ਬਹੁਤ ਮੁਬਾਰਕਾਂ ਹਰਦੀਪ ਐਂਡ ਮਿਸਿਸ ਹਰਦੀਪ ਨੂੰ ਜਨਮ ਦਿਨ ਦੀਆਂ। ਪਰਮਾਤਮਾ ਦੀ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦਾ ਹਰ ਸੁਪਨਾ ਪੂਰਾ ਹੋਵੇ, ਪਰਮਾਤਮਾ ਇਹਨੂੰ ਖੁਸ਼ੀਆਂ ਦੇਵੇ।
ਇੱਧਰ ਦੇਖਿਓ ਜੀ, ਇੱਧਰ ਦੇਖਿਓ, ਇੱਧਰ ਆਈ ਮੜੇ ਅਰਸ਼, ਅਰਸ਼ ਮੜੇ, ਅਰਸ਼, ਅਰਸ਼।
ਮੇਰਾ ਛੋਟਾ ਭਰਾ ਆ ਜਾਓ, ਕੋਈ ਨਹੀਂ।
ਤੇ ਇੱਥੇ ਨਾ ਮਤਲਬ ਮਿਊਜ਼ਿਕ ਸਟਾਰਟ ਕਰ ਦਿੱਤਾ ਸੀ ਤੇ ਮੈਂ ਤਾਂ ਕਰਕੇ ਜਿਹੜੀ ਵੋਇਸ ਨਾ ਮਿਊਟ ਕਰ ਦਿੱਤੀ ਸੀ, ਕਿਉਂਕਿ ਨਾ ਮੈਂ ਕਾਫੀ ਟਾਈਮ ਜਦੋਂ ਮੈਰਿਜ ਵਗੈਰਾ 'ਚ ਵਲੋਗ ਬਣਾਉਂਦੀ ਹਾਂ ਨਾ, ਤੇ ਮੈਨੂੰ ਕਾਪੀਰਾਈਟ ਆ ਜਾਂਦਾ ਆ, ਤੇ ਮੈਂ ਸੋਚਦੀ ਹਾਂ ਕਿ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ, ਤਾਂ ਕਰਕੇ ਜਿਹੜਾ ਮੈਂ ਮਿਊਜ਼ਿਕ ਸੀ ਜਿਹੜਾ ਆਫ ਕਰ ਲਿਆ ਸੀ। ਤੇ ਇੱਥੇ ਖਾਣ ਪੀਣ ਤੋਂ ਬਾਅਦ ਤੇ ਆਪਾਂ ਹੁਣ ਕਰ ਰਹੇ ਹਾਂ ਇੰਜੋਏ, ਤੇ ਸਾਰੀ ਜਣੀਆਂ ਡਾਂਸ ਕਰ ਰਹੀਆਂ ਸੀ, ਮੈਂ ਵੀ ਕਰ ਰਹੀ ਸੀ। ਮੈਂ ਤੇ ਨਿਮਰਤ ਦੇ ਪਾਪਾ ਨੇ ਕਪਲ ਡਾਂਸ ਵੀ ਕੀਤਾ ਆ, ਉਹ ਵੀ ਥੋੜ੍ਹਾ ਜਿਹਾ ਤੁਹਾਡੇ ਨਾਲ ਜਿਹੜਾ ਮੈਂ ਸਾਂਝਾ ਕਰੂੰਗੀ। ਤੇ ਮੈਂ ਪਹਿਲਾਂ ਚਾਹ ਰਹੀ ਸੀ ਕਿ ਮੈਂ ਜਿਹੜਾ Song ਲਗਾ ਦੇਵਾਂ, ਜਿਹੜਾ Song 'ਤੇ ਅਸੀਂ ਡਾਂਸ ਕਰਿਆ, ਪਰ ਮੈਂ ਸੋਚ ਰਹੀ ਸੀ ਕਿ ਨਹੀਂ, ਕਿ ਫਿਰ ਐਵੇਂ ਰਿਸਕ ਆ ਜਾਊਗਾ, ਹੈ ਨਾ। ਤੇ ਤਾਂ ਕਰਕੇ ਮੈਂ ਤੁਹਾਨੂੰ ਇਕੱਲੀ ਵੀਡੀਓ ਜਿਹੜੀ ਦਿਖਾਊਂਗੀ ਜਿਹੜੀ ਬਣਾਈ ਸੀਗੀ। ਤੇ ਇੱਥੇ ਅਸੀਂ ਪੂਰਾ ਇੰਜੋਏ ਕੀਤਾ, ਬਹੁਤ ਹੀ ਜ਼ਿਆਦਾ ਮਸਤੀ ਕੀਤੀ ਸਾਰਿਆਂ ਨੇ। ਤੇ ਆਉਣ ਲੱਗਿਆ ਨਾ ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ, ਕਾਫੀ ਟਾਈਮ ਹੋ ਗਿਆ ਸੀ, 12:30 ਵਾਂਗੂ ਹੋ ਗਿਆ ਸੀ, 12 ਵੱਜ ਗਏ ਸੀ ਸੋਰੀ। ਤੇ ਨਿਮਰਤ ਵੀ ਜਾਗ ਰਹੀ ਸੀ, ਉਹਨੂੰ ਬਿਲਕੁਲ ਨੀਂਦ ਉਹਦੇ ਨੇੜੇ ਤੇੜੇ ਵੀ ਨਹੀਂ ਸੀ। ਪਰ ਇਸ ਵਾਰ ਨਾ ਸਾਨੂੰ ਇੱਕ ਗੱਲ ਐ ਹੋ ਗਈ ਕਿ ਨਿਮਰਤ ਨੇ ਸਾਨੂੰ ਬਿਲਕੁਲ ਵੀ ਪਰੇਸ਼ਾਨ ਨਹੀਂ ਕਰਿਆ। ਨਹੀਂ ਤਾਂ ਪਹਿਲਾਂ ਅਸੀਂ ਜਦੋਂ ਫੰਕਸ਼ਨ 'ਚ ਜਾਂਦੇ ਸੀ ਨਾ, ਤੇ ਇੱਕ ਜਣਾ ਇਹਨੂੰ ਚੱਕਦਾ ਸੀ ਤੇ ਦੂਜਾ ਜਣਾ ਕੁਛ ਖਾਂਦਾ ਸੀ। ਤੇ ਇਸ ਵਾਰ ਇਹ ਆਪਣੇ ਆਪ ਹੀ ਖੇਲਦੀ ਰਹੀ, ਸਾਨੂੰ ਬਿਲਕੁਲ ਵੀ ਇਹਨੇ ਪਰੇਸ਼ਾਨ ਨਹੀਂ ਕੀਤਾ, ਕਿਉਂਕਿ ਹੁਣ ਥੋੜ੍ਹੀ ਜਿਹੀ ਵੱਡੀ ਹੋ ਗਈ ਨਾ, ਤਾਂ ਕਰਕੇ ਥੋੜ੍ਹਾ ਫਰਕ ਪੈ ਗਿਆ ਆ। ਤੇ ਅਸੀਂ ਦੋਨਾਂ ਜਣਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਸਾਡੇ ਦੋਨਾਂ ਦਾ ਕਪਲ ਡਾਂਸ।
ਹੈਲੋ ਜੀ, ਹੁਣ ਅਸੀਂ ਵਾਪਿਸ ਆ ਗਏ ਘਰ। ਕਾਫੀ ਟਾਈਮ ਹੋ ਗਿਆ, 12 ਵੱਜ ਗਏ ਹੈ। ਸੱਚੀ 12 ਵੱਜ ਗਏ। ਹਾਂ ਦੇਖੋ, ਇੰਨੀ ਲੇਟ ਹੋ ਗਏ, ਅਸੀਂ 12 ਵਜੇ ਪਹੁੰਚੇ ਹਾਂ, 12:05 ਹੋ ਗਏ। ਤੇ ਆ ਦੇਖੋ, ਇਹਨੂੰ ਹਜੇ ਤੱਕ ਨੀਂਦ ਨਹੀਂ ਆਈ।
ਮੰਮੀ।
ਹਾਂਜੀ।
ਮੇਰੇ ਕੱਪੜੇ ਪਾ ਦੋ।
ਪਾ ਦਿੰਦੀ ਹਾਂ।
ਮੰਮੀ, ਮੇਰੇ ਕੱਪੜੇ ਪਾ ਦੋ।
ਕਮਲੇ ਹੋ ਗਏ ਨੱਚ ਨੱਚ ਕੇ, ਹਨਾ? ਨਿੰਮੂ ਵੀ ਨੱਚਿਆ ਸੀ।
ਮੈਂ ਕੱਪੜੇ ਲਾਏ।
ਬਦਲਦੀ ਹਾਂ ਪੁੱਤ, ਬਦਲਦੀ ਹਾਂ ਕੱਪੜੇ। ਅਸੀਂ ਕੱਪੜੇ ਬਦਲਦੀ ਹਾਂ ਹੁਣ। ਤੇ ਇਹ ਸੀਗਾ ਮੇਰਾ ਫੰਕਸ਼ਨ ਦਾ ਵਲੋਗ, ਤੇ ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗੂਗਾ। ਕਮੈਂਟਾਂ 'ਚ ਦੱਸਿਓ ਮੈਨੂੰ ਸਾਰੇ ਹੀ। ਤੇ ਇਹ ਹੁੰਦਾ ਆ ਸਵੇਰ ਦਾ, ਅਗਲੇ ਦਿਨ ਦਾ ਮਤਲਬ। ਤੇ ਇੱਥੇ ਦੇਖੋ, ਇੰਨਾ ਸਾਰਾ ਖਲਾਰਾ ਪਿਆ ਸੀ, ਕਿਉਂਕਿ ਜਦੋਂ ਅਸੀਂ ਰਾਤ ਗਏ ਸੀ ਨਾ, ਤੇ ਜਲਦੀ ਜਲਦੀ ਵਿੱਚ ਬਸ ਐਵੇਂ ਤਿਆਰ ਹੋ ਕੇ ਚਲੇ ਗਏ ਸੀ, ਤੇ ਆ ਕੇ ਨਾ ਇੰਨਾ ਜ਼ਿਆਦਾ ਗਾਹ ਪਿਆ ਸੀ। ਤੇ ਮੈਂ ਸੋਚਿਆ ਚਲੋ ਰਾਤ ਨੂੰ ਤੁਹਾਨੂੰ ਪਤਾ ਹੀ ਹੈ ਅਸੀਂ 12 ਵਜੇ ਲੇਟ ਆਏ ਹਾਂ, ਤੇ ਬਸ ਐਵੇਂ ਬਸ ਕੱਪੜੇ ਚੇਂਜ ਕਰਕੇ ਸੋ ਗਏ। ਉਸ ਤੋਂ ਬਾਅਦ ਹੁਣ ਸੁਬਾਹ ਉੱਠੇ ਨਾ ਤਾਂ ਇੰਨਾ ਜ਼ਿਆਦਾ ਖਲਾਰਾ ਪਿਆ ਸੀ, ਕਿਉਂਕਿ ਇੰਨੇ ਜ਼ਿਆਦਾ ਕੱਪੜੇ ਪੇਟੀ 'ਤੇ ਪਏ ਸੀਗੇ ਸਾਰੇ ਸਾਂਭਣ ਵਾਲੇ, ਤੇ ਮੈਨੂੰ ਅੱਧੇ ਘੰਟੇ ਵਾਂਗੂ ਤਾਂ ਕੱਪੜੇ ਸੰਭਾਲਣ 'ਚ ਲੱਗ ਗਿਆ। ਤੇ ਉਸ ਤੋਂ ਬਾਅਦ ਹੁਣ ਜਿਹੜੇ ਕੰਬਲ ਵਗੈਰਾ ਜਿਹੜੇ ਲੈ ਕੇ ਸੌਂਦੇ ਆ, ਉਹ ਵਾਲੇ ਸੰਭਾਲ ਕੇ ਹੁਣ ਮੈਂ ਬੈੱਡ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਝਾੜ ਕੇ ਵਿਛਾਊਂਗੀ ਚਾਦਰ ਨੂੰ। ਤੇ ਰਾਤ ਨਾ ਮਤਲਬ ਅਸੀਂ ਲੇਟ ਆਏ ਸੀ ਨਾ, ਤੇ ਬੇਰਹਿਮੀ ਜਿਹੀ ਹੋਈ ਪਈ ਸੀ। ਉਸ ਤੋਂ ਬਾਅਦ ਸਾਨੂੰ ਨੀਂਦ ਨਹੀਂ ਆਈ 3 ਵਜੇ ਤੱਕ। ਮਤਲਬ ਮੈਨੂੰ ਤਾਂ ਨੀਂਦ ਨਹੀਂ ਆਈ 3 ਵਜੇ ਤੱਕ, ਮੈਂ ਜਾਗਦੀ ਰਹੀ। ਫਿਰ ਹੁਣ ਜਦੋਂ ਫਿਰ ਸੁਬਾਹ ਜਲਦੀ ਉੱਠਦੇ ਹਾਂ, ਨੀਂਦ ਨਹੀਂ ਪੂਰੀ ਹੁੰਦੀ ਹੈ ਨਾ, ਤੇ ਹੁਣ ਮੈਨੂੰ ਬੇਰਹਿਮੀ ਜਿਹੀ ਹੋਈ ਪਈ ਆ। ਮੈਨੂੰ ਐਂ ਸੀ ਮੈਂ ਛੇਤੀ ਛੇਤੀ ਕੰਮ ਨਿਬੇੜ ਕੇ ਨਾ ਫਿਰ ਥੋੜ੍ਹਾ ਰੈਸਟ ਕਰ ਲਾਂ। ਤੇ ਇੱਥੇ ਨਾ ਮੈਂ ਜਿਹੜੀ ਐਕਸੈਸਰੀ ਪਾ ਕੇ ਗਈ ਸੀ, ਉਹ ਮੈਂ ਸੰਭਾਲ ਕੇ ਰੱਖ ਰਹੀ ਸੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜਾ ਫੰਕਸ਼ਨ ਅਟੈਂਡ ਕਰਕੇ ਹਟੇ ਆ ਨਾ, ਤੇ ਉੱਦਣ ਵੀ ਬਸ ਮੈਂ ਇੱਥੇ ਉੱਪਰ ਹੀ ਰੱਖ ਦਿੱਤਾ ਸੀ ਸਮਾਨ, ਸੈੱਟ ਕਰਕੇ ਨਹੀਂ ਰੱਖਿਆ ਸੀ। ਤੇ ਮੈਂ ਸੋਚਿਆ ਚਲੋ ਹੁਣ ਤੇ ਕੋਈ ਫੰਕਸ਼ਨ ਆਇਆ ਨਹੀਂ ਹੈਗਾ, ਚਲੋ ਇਹਨਾਂ ਨੂੰ ਮੈਂ ਨਾ ਸੰਭਾਲ ਕੇ ਜਿਹੜਾ ਰੱਖ ਦਿੰਦੀ ਹਾਂ ਚੰਗੀ ਤਰ੍ਹਾਂ ਪੈਕ ਕਰਕੇ। ਤੇ ਇਹਨਾਂ ਨੂੰ ਮੈਂ ਅਲਮਾਰੀ ਵਿੱਚ ਰੱਖ ਦਿੱਤਾ ਸੀ, ਤੇ ਹੁਣ ਮੈਂ ਸਾਰੀ ਬੈੱਡ ਸ਼ੀਟ ਨੂੰ ਝਾੜ ਕੇ ਦੁਬਾਰਾ ਵਿਛਾਊਂਗੀ।
ਤੇ ਇੱਥੇ ਆਪਾਂ ਵੀਡੀਓ ਤਾਂ ਸ਼ੁਰੂ ਕਰ ਲਈ, ਪਰ ਜਿਹੜੇ ਆਪਣੇ ਨਵੇਂ ਚੈਨਲ 'ਤੇ ਆਏ ਆ, ਨਵੇਂ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਆ, ਤਾਂ ਪਲੀਜ਼ ਉਹਨਾਂ ਅੱਗੇ ਮੈਂ ਰਿਕਵੈਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਚੈਨਲ 'ਤੇ ਜੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੈਨੂੰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਤੁਹਾਡੇ ਕਮੈਂਟਾਂ ਰਾਹੀਂ ਨਾ ਹਰ ਵਲੋਗ 'ਚ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਮੈਨੂੰ ਨਾ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਵਲੋਗ ਕਰਦੇ ਹੋ, ਸੋਰੀ, ਜਦੋਂ ਮੈਨੂੰ ਮੈਸੇਜ ਕਰਦੇ ਹੋ। ਤੇ ਮੈਂ ਨਾ ਐਵੇਂ ਬੋਲਦੀ ਬੋਲਦੀ ਕਈ ਵਾਰ ਗਲਤ ਬੋਲ ਜਾਂਦੀ ਹੁੰਦੀ ਹਾਂ, ਕਿਉਂਕਿ ਨਾ ਮੇਰਾ ਧਿਆਨ ਨਾ ਵਲੋਗ ਬਣਾਉਣ 'ਚ ਹੁੰਦਾ ਅਤੇ ਇੱਕ ਮੇਰਾ ਬਾਹਰ ਹੁੰਦਾ ਕਿ ਮੇਰੀ ਆਵਾਜ਼ ਕਿਤੇ ਬਾਹਰ ਤਾਂ ਨਹੀਂ ਜਾ ਰਹੀ, ਕਿਉਂਕਿ ਤੁਹਾਨੂੰ ਮੈਂ ਦੱਸਿਆ ਕਿ ਮੈਨੂੰ ਨਾ ਥੋੜ੍ਹੀ ਜਿਹੀ ਪ੍ਰਾਈਵੇਸੀ ਦੀ ਦਿੱਕਤ ਆ। ਵਲੋਗ ਬਣਾਉਂਦਿਆਂ ਹੋਇਆਂ ਮੈਨੂੰ ਐਂ ਹੁੰਦਾ ਕਿ ਮੇਰੀ ਆਵਾਜ਼ ਜਿਹੜੀ ਆ ਬਾਹਰ ਨਾ ਜਾਵੇ। ਅਤੇ ਵਿੱਚੋਂ ਨਿਮਰਤ ਵੀ ਆ ਕੇ ਮੈਨੂੰ ਕਈ ਵਾਰ ਡਿਸਟਰਬ ਕਰਦੀ ਆ ਅਤੇ ਮੈਨੂੰ ਕੱਟ ਕਰ ਕਰਕੇ ਜਿਹੜਾ ਆਪਣਾ ਵਲੋਗ ਜਿਹੜਾ ਬਣਾਉਣਾ ਪੈਂਦਾ ਆ। ਮੇਰਾ ਵਲੋਗ ਜਿਹੜਾ ਆ ਮਸਾਂ ਹੀ ਬਣਦਾ ਆ, ਰੁਕ ਰੁਕ ਕੇ। ਮੈਂ ਲੱਗਦੀ ਹਾਂ 3 ਵਜੇ ਤੋਂ ਆਪਣਾ ਵਲੋਗ ਬਣਾਉਣ, ਕਿਤੇ ਜਾ ਕੇ 7:30 ਜਾਂ 8 ਵਜੇ ਤੱਕ ਮੇਰੀ ਵੀਡੀਓ ਜਿਹੜੀ ਕੰਪਲੀਟ ਹੁੰਦੀ ਆ। ਅਤੇ ਐਵੇਂ ਦੀਆਂ ਦਿੱਕਤਾਂ ਦਾ ਸਾਹਮਣਾ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ ਆ। ਅਤੇ ਮੈਂ ਬਹੁਤ ਜ਼ਿਆਦਾ ਮਿਹਨਤ ਕਰਦੀ ਹਾਂ ਤਾਂ ਹੀ ਤੁਹਾਡੇ ਅੱਗੇ ਜਿਹੜਾ, ਮੈਂ ਨਹੀਂ, ਸਾਰੀਆਂ ਹੀ ਜਿਹੜੀਆਂ ਵਲੋਗ ਬਣਾਉਂਦੀਆਂ ਨੇ, ਸਾਰੀਆਂ ਹੀ ਮਿਹਨਤ ਕਰਦੀਆਂ ਨੇ। ਅਤੇ ਤੁਸੀਂ ਜਿਹੜੇ ਵਲੋਗ ਦੇਖਦੇ ਹੋ, ਪਲੀਜ਼ ਸਪੋਰਟ ਕਰਿਆ ਕਰੋ, ਵਧੀਆ ਵਧੀਆ ਜਿਹੇ ਕਮੈਂਟ ਕਰਿਆ ਕਰੋ ਤਾਂ ਕਿ ਜਿਹੜੀ ਸਾਨੂੰ ਮੋਟੀਵੇਸ਼ਨ ਜਿਹੜੀ ਮਿਲਦੀ ਰਹੇ। ਤੇ ਇੱਥੇ ਮੇਰਾ ਰੂਮ ਦੀ ਜਿਹੜੀ ਸਫਾਈ ਹੋ ਚੁੱਕੀ ਸੀਗੀ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਮੈਂ ਬਿਲਕੁਲ ਕਲੀਨ ਕਰਤਾ, ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀ, ਤੁਹਾਨੂੰ ਮੈਂ ਪਹਿਲਾਂ ਦਿਖਾ ਕੇ ਹਟੀ ਹਾਂ। ਤੇ ਉੱਦਾਂ ਹੀ ਮੇਰੇ ਕਿਚਨ ਦੀ ਹਾਲਤ ਹੋਈ ਪਈ ਹੈ ਤੇ ਇਹਨੂੰ ਵੀ ਹੁਣ ਮੈਂ ਸਫਾਈ ਕਰੂੰਗੀ ਇਹਦੀ। ਤੇ ਦੇਖੋ ਕਿਵੇਂ ਭਾਂਡਿਆਂ ਦਾ ਸਿੰਕ ਜਿਹੜਾ ਭਰਿਆ ਪਿਆ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਮੈਂ ਭਾਂਡੇ ਚੱਕੂੰਗੀ, ਉਸ ਤੋਂ ਬਾਅਦ ਜਿਹੜੀ ਮੈਂ ਆਪਣੀ ਰਸੋਈ ਦੀ ਜਿਹੜੀ ਸਫਾਈ ਕਰਨ ਵਾਸਤੇ ਲੱਗਦੀ ਹੁੰਦੀ ਹਾਂ, ਕਿਉਂਕਿ ਜਦੋਂ ਭਾਂਡਿਆਂ ਦਾ ਖਲਾਰਾ ਚੱਕਿਆ ਜਾਂਦਾ ਉਦੋਂ ਸਾਰਾ ਕੰਮ ਹੀ ਜਿਹੜਾ ਐਂ ਲੱਗਦਾ ਕਿ ਹੋ ਗਿਆ। ਤੇ ਇੱਥੇ ਨਾ ਮੇਰਾ ਇੰਡਕਸ਼ਨ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀ, ਇਹਦੇ 'ਤੇ ਦਾਲ ਵਗੈਰਾ ਲੱਗੀ ਹੋਈ ਸੀ ਤੇ ਇਹਨੂੰ ਮੈਂ ਨਾ ਚੰਗੀ ਤਰ੍ਹਾਂ ਰਗੜ ਕੇ ਹੁਣ ਸਾਫ਼ ਕਰ ਦੂੰਗੀ। ਇਹਨੂੰ ਸਿਰਫ ਗਿੱਲੇ ਕੱਪੜੇ ਨਾਲ ਹੀ ਸਾਫ਼ ਕਰਨਾ ਹੁੰਦਾ ਆ, ਕਿਉਂਕਿ ਜਦੋਂ ਇਹਨੂੰ ਪਾਣੀ ਨਾਲ ਸਾਫ਼ ਕਰਾਂਗੇ ਤਾਂ ਇਹ ਖਰਾਬ ਹੋ ਜਾਊਗਾ।
ਤੇ ਦਾਲ ਵਗੈਰਾ ਤੇ ਸਬਜ਼ੀ ਵਗੈਰਾ ਜਿਹੜੀ ਹੁੰਦੀ ਹੈ, ਜ਼ਿਆਦਾਤਰ ਮੈਂ ਜਿਹੜਾ ਇੰਡਕਸ਼ਨ ਹੀ ਯੂਜ਼ ਕਰਦੀ ਹਾਂ। ਤੇ ਇੰਡਕਸ਼ਨ 'ਤੇ ਸਬਜ਼ੀ ਵਗੈਰਾ ਦੇ ਨਾ ਛਿੱਟੇ ਵਗੈਰਾ ਪੈ ਜਾਂਦੇ ਆ, ਤੇ ਉਹਨੂੰ ਐਵੇਂ ਗਿੱਲਾ ਕੱਪੜਾ ਕਰਕੇ ਹੀ ਜਿਹੜਾ ਮੈਂ ਸਾਫ਼ ਕਰ ਲੈਂਦੀ ਹੁੰਦੀ ਹਾਂ। ਜਿੱਦਾਂ ਕਿ ਆਪਾਂ ਦੂਸਰੇ ਗੈਸ ਨੂੰ ਪਾਣੀ ਨਾਲ ਸਾਫ਼ ਕਰਦੇ ਹਾਂ, ਹੈ ਨਾ, ਜੇ ਉਵੇਂ ਕਰਨ ਲੱਗ ਗਏ ਨਾ ਤਾਂ ਇਹ ਖਰਾਬ ਹੋ ਜਾਊਗਾ। ਇਸ ਕਰਕੇ ਇਹਨੂੰ ਗਿੱਲੇ ਕੱਪੜਾ ਮਾਰ ਕੇ ਹੀ ਜਿਹੜਾ ਇਹਨੂੰ ਸਾਫ਼ ਕਰਨਾ ਚਾਹੀਦਾ ਆ। ਤੇ ਇੱਥੇ ਮੈਂ ਹੁਣ ਆਪਣੀ ਸੈਲਫ ਦੀ ਸਫਾਈ ਕਰੂੰਗੀ ਰੋਜ਼ ਵਾਂਗੂ ਹੀ। ਮੈਨੂੰ ਨਾ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਮੇਰੀ ਰਸੋਈ ਦਾ ਜਿਹੜੀ ਹਾਲਤ ਜਿਹੜੀ ਆ ਖਰਾਬ ਹੋਵੇ, ਚਾਹੇ ਮੇਰੀ ਸਿਹਤ ਚੰਗੀ ਆ ਚਾਹੇ ਮਾੜੀ ਆ, ਪਰ ਮੈਂ ਆਪਣੀ ਰਸੋਈ ਨੂੰ ਬਿਲਕੁਲ ਕਲੀਨ ਕਰਕੇ ਹੀ ਰੱਖਦੀ ਹਾਂ, ਕਿਉਂਕਿ ਮੈਨੂੰ ਕੰਮ ਕਰਨਾ ਆਸਾਨ ਹੋ ਜਾਂਦਾ। ਜਦੋਂ ਮੇਰੀ ਰਸੋਈ ਸਾਫ਼ ਹੁੰਦੀ ਹੈ ਨਾ, ਫਿਰ ਮੈਨੂੰ ਕੰਮ ਕਰਨਾ ਸੌਖਾ ਲੱਗਦਾ ਆ, ਕਿਉਂਕਿ ਖਿਲਾਰਾ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ। ਚਾਹੇ ਮੈਂ ਬਿਮਾਰ ਹੋਵਾਂ, ਚਾਹੇ ਠੀਕ ਹੋਵਾਂ, ਪਰ ਮੈਂ ਆਪਣਾ ਸਫਾਈ ਦਾ ਪੂਰਾ ਹੀ ਧਿਆਨ ਰੱਖਦੀ ਹਾਂ। ਤੇ ਮੇਰੀਆਂ ਭੈਣਾਂ ਜਿਹੜੇ ਸੋਹਣੇ ਸੋਹਣੇ ਜਿਹੇ ਕਮੈਂਟ ਕਰਦੀਆਂ ਨੇ, ਹੈ ਨਾ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਮੋਟੀਵੇਟ ਕਰਦੇ ਹੋ, ਮੇਰੇ ਵਲੋਗ ਦੇਖਦੇ ਹੋ, ਹੈ ਨਾ। ਤੇ ਕਈ ਭੈਣਾਂ ਇਹੋ ਜਿਹੀਆਂ ਜਿਹੜੀਆਂ ਖੁਦ ਵਲੋਗ ਬਣਾਉਂਦੀਆਂ ਨੇ, ਹੈ ਨਾ। ਤੇ ਸਾਨੂੰ ਨਾ ਇੱਕ ਦੂਸਰੇ ਨੂੰ ਸਪੋਰਟ ਕਰਨਾ ਚਾਹੀਦਾ, ਕਿਉਂਕਿ ਕਿਸੇ ਦੇ ਤਾਂ ਪਹਿਲਾਂ ਹੀ ਇੰਨੇ ਸਬਸਕ੍ਰਾਈਬਰ ਹੁੰਦੇ ਆ, ਤੇ ਸਾਡੇ ਵਰਗੇ ਜਿਹੜੇ ਛੋਟੇ ਯੂਟਿਊਬਰ ਹੁੰਦੇ ਆ, ਹੈ ਨਾ, ਜੇ ਇੱਕ ਦੂਸਰੇ ਦਾ ਸਾਥ ਦੇਵਾਂਗੇ ਨਾ ਤਾਂ ਆਪਾਂ ਜਲਦੀ ਕਾਮਯਾਬ ਹੋ ਜਾਂਗੇ। ਤੇ ਇੱਕ ਦੂਸਰੇ ਨੂੰ ਸਪੋਰਟ ਕਰਿਆ ਕਰੋ। ਮੈਂ ਕੀ ਕਰਦੀ ਹੁੰਦੀ ਹਾਂ, ਜਦੋਂ ਮੈਨੂੰ ਕੋਈ ਮੈਸੇਜ ਕਰਦਾ ਆ, ਕਮੈਂਟ ਕਰਦਾ ਆ, ਪਹਿਲਾਂ ਮੈਂ ਦੇਖਦੀ ਹਾਂ ਕਿ ਉਹ ਖੁਦ ਤਾਂ ਨਹੀਂ YouTube 'ਤੇ ਕੰਮ ਕਰ ਰਿਹਾ। ਜੇ ਉਹਨਾਂ ਦਾ ਚੈਨਲ ਵਗੈਰਾ ਹੁੰਦਾ ਆ ਤਾਂ ਸਭ ਤੋਂ ਪਹਿਲਾਂ ਮੈਂ ਉਹਨੂੰ ਸਬਸਕ੍ਰਾਈਬ ਕਰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਵੀ ਐਂ ਹੁੰਦਾ ਆਪਾਂ ਆ ਉੱਦਾਂ ਦਾ ਹੀ ਜਿਹੜਾ ਸਾਹਮਣੇ ਵਾਲਾ ਵਾ ਉਹਨੂੰ ਵੀ ਹਾਲੇ ਜ਼ਰੂਰਤ ਹੈਗੀ ਆ, ਤੇ ਉਹਨਾਂ ਦੇ ਥੋੜ੍ਹੇ ਸਬਸਕ੍ਰਾਈਬਰ ਹੁੰਦੇ ਆ ਤੇ ਮੈਨੂੰ ਐਂ ਹੁੰਦਾ ਵੀ ਉਹਨਾਂ ਨੂੰ ਸਪੋਰਟ ਕਰੀਏ, ਕਿਉਂਕਿ ਜਦੋਂ ਆਪਣੇ ਸਬਸਕ੍ਰਾਈਬਰ ਘੱਟ ਸੀਗੇ ਤਾਂ ਨਾ ਆਪਾਂ ਨੂੰ ਵੀ ਐਂ ਹੁੰਦਾ ਸੀ ਕਿ ਆਪਾਂ ਨੂੰ ਕੋਈ ਸਬਸਕ੍ਰਾਈਬ ਕਰੇ, ਹੈ ਨਾ। ਤੇ ਇੱਦਾਂ ਇੱਕ ਦੂਸਰੇ ਦਾ ਸਾਥ ਦਿਆ ਕਰੋ, ਇੱਕ ਦੂਸਰੇ ਨੂੰ ਸਪੋਰਟ ਕਰਿਆ ਕਰੋ। ਤੇ ਇੱਥੇ ਗੱਲਾਂ ਕਰਦੇ ਕਰਦੇ ਮੇਰਾ ਤਕਰੀਬਨ ਸਾਰਾ ਹੀ ਕੰਮ ਹੋ ਚੁੱਕਿਆ ਸੀ, ਤੇ ਮੈਂ ਆਪਣੇ ਕੱਪੜੇ ਵੀ ਧੋ ਲਏ ਸੀ ਤੇ ਮੈਂ ਨਹਾ ਵੀ ਲਈ ਸੀ। ਨਹਾਉਣ ਤੋਂ ਬਾਅਦ ਨਾ ਮੈਂ ਤੁਹਾਨੂੰ ਜਿੱਦਾਂ ਕਿ ਪਹਿਲਾਂ ਦੱਸਿਆ ਕਿ ਮੇਰਾ ਸਿਰ ਅੱਜ ਭਾਰੀ ਭਾਰੀ ਹੋਇਆ ਪਿਆ ਸੀ, ਜਿੱਦਾਂ ਕਿ ਬੇਚੈਨੀ ਹੋਈ ਹੁੰਦੀ ਆ। ਤੇ ਮੈਂ ਸੋਚਿਆ ਇੱਕ ਕਰੜੀ ਜਿਹੀ ਚਾਹ ਬਣਾ ਕੇ ਨਾ ਅਦਰਕ ਵਾਲੀ, ਉਸ ਤੋਂ ਬਾਅਦ ਮੈਂ ਥੋੜ੍ਹਾ ਚਿਰ ਰੈਸਟ ਕਰਦੀ ਹਾਂ। ਤੇ ਇੱਥੇ ਮੈਂ ਚਾਹ ਬਣਾ ਰਹੀ ਸੀ ਤੇ ਨਾਲ ਦੀ ਨਾਲ ਮੈਂ ਆਪਣੇ ਵਲੋਗ ਦਾ ਵੀ ਅੱਜ ਐਂਡ ਕਰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਸੋ ਪਲੀਜ਼ ਜੇ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।